ਹੁਣ ਹਾਲਾਤ ਤੁਸੀਂ ਸਾਹਮਣੇ ਆਪ ਹੀ ਵੇਖ ਸਕਦੇ ਆਪਦੀਆਂ ਅੱਖਾਂ ਦੇ ਨਾਲ। ਵਾਹਿਗੁਰੂ ਭਲਾ ਕਰੇ, ਇੱਧਰ ਦੇਖੋ, ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਹੀ ਰੱਖੇ ਪੰਜਾਬ ਦੇ ਉੱਪਰ। ਪਰ ਹਾਲਾਤ ਬਹੁਤ ਪਾਣੀ ਨਾਲ ਖਰਾਬ ਹੋਏ ਆ। ਆਹ ਵੇਖੋ, ਆਹ ਵੇਖੋ, ਅਨੋਖਾ ਹੀ ਇੱਕ ਜਾਨਵਰ ਆ, ਦਰਿਆ ਦੇ ਵਿੱਚ ਆਇਆ ਵਾ। ਆਹ ਵੇਖੋ ਕਿੰਨੇ ਵੀਰ ਭਰਾ ਖਲੋ ਖਲੋ ਕੇ ਉਸ ਚੀਜ਼ ਨੂੰ ਵੇਖ ਰਹੇ ਆ। ਜਿਹੜੀਆਂ 2025 ਦੀਆਂ ਤਸਵੀਰਾਂ ਵਾ, ਇੱਧਰ ਦੇਖੋ ਕਿੱਦਾਂ ਛੱਲਾਂ ਵੱਜ ਰਹੀਆਂ ਪਾਣੀ ਦੀਆਂ।
ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਹੋਇਆ ਪਾਰ। ਹਿਮਾਚਲ ਪ੍ਰਦੇਸ਼ ਵਿੱਚ ਲਗਾਤਾਰ ਮੀਂਹ ਪੈਣ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਕਾਰਨ ਪੌਂਗ ਡੈਮ ਦੇ ਫਲੱਡ ਗੇਟ ਖੋਲ੍ਹਣ ਕਰਕੇ ਅੱਜ ਸਵੇਰੇ 8 ਵਜੇ ਬਿਆਸ ਦਰਿਆ ਦਾ ਪਾਣੀ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਗਿਆ। ਪਾਣੀ ਦਾ ਪੱਧਰ ਲਗਾਤਾਰ ਵਧਣ ਕਾਰਨ ਮੰਡ ਵਿਚਲੀਆਂ ਫਸਲਾਂ ਅਤੇ ਨੇੜਲੇ ਪਿੰਡਾਂ ਨੂੰ ਖਤਰਾ ਬਣਿਆ ਹੋਇਆ ਹੈ। ਜਾਣਕਾਰੀ ਅਨੁਸਾਰ ਅੱਜ ਸਵੇਰੇ 8 ਵਜੇ ਤੱਕ ਬਿਆਸ ਦਰਿਆ ਤੇ 1,54,262 ਕਿਊਸਿਕ ਪਾਣੀ ਚੱਲ ਰਿਹਾ ਸੀ। ਉੱਥੇ ਤਾਇਨਾਤ ਗੇਜ ਰੀਡਰ ਉਮੈਦ ਕੁਮਾਰ ਨੇ ਦੱਸਿਆ ਕਿ ਕੱਲ ਸ਼ਾਮੀ 6 ਵਜੇ ਤੱਕ ਬਿਆਸ ਦਰਿਆ ਵਿੱਚ ਪਾਣੀ ਦਾ ਵਹਾਅ 1,49,000 ਕਿਊਸਿਕ ਦੇ ਕਰੀਬ ਸੀ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਕਾਫੀ ਉੱਪਰ ਹੈ। ਹਾਲਾਂਕਿ ਅੱਜ ਸਵੇਰੇ 8 ਵਜੇ ਮੀਟਰ ਦੀ ਰੀਡਿੰਗ 741.60 ਹੋ ਗਈ, ਜਿਸ ਮੁਤਾਬਕ 1,54,262 ਕਿਊਸਿਕ ਪਾਣੀ ਦਾ ਤੇਜ਼ ਵਹਾਅ ਚੱਲ ਰਿਹਾ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ 50,000 ਕਿਊਸਿਕ ਦੇ ਕਰੀਬ ਵੱਧ ਹੈ। ਪਾਣੀ ਦਾ ਪੱਧਰ ਲਗਾਤਾਰ ਵਧਣ ਕਾਰਨ ਪਾਣੀ ਧੁੱਸੀ ਬੰਨ੍ਹ ਨਾਲ ਚੱਲਣਾ ਸ਼ੁਰੂ ਹੋ ਚੁੱਕਾ ਹੈ ਅਤੇ ਧੁੱਸੀ ਬੰਨ੍ਹ ਦੇ ਅੰਦਰ ਖੇਤਾਂ ਵਿਚਲੀ ਫਸਲ ਪਾਣੀ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ ਅਤੇ ਕਈ ਪਿੰਡਾਂ ਨੂੰ ਪਾਣੀ ਨਾਲ ਨੁਕਸਾਨ ਹੋਇਆ ਹੈ। ਨੇੜਲੇ ਪਿੰਡਾਂ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਸੋ ਵੀਰੋ, ਸਭ ਤੋਂ ਪਹਿਲਾਂ ਤਾਂ ਤੁਸੀਂ ਪਾਣੀ ਦਾ ਜਿਹੜਾ ਫਲੋ ਆ ਉਹ ਚੈੱਕ ਕਰੋ, ਕਿੰਨਾ ਸਪੀਡ ਨਾਲ ਪਾਣੀ ਵਗ ਰਿਹਾ। ਇੰਨੀ ਸਪੀਡ ਨਾਲ ਪਾਣੀ ਨਹੀਂ ਵਗਦਾ ਹੁੰਦਾ ਸਤਲੁਜ ਦਰਿਆ ਦੇ ਵਿੱਚ, ਤੇ ਇਸ ਸਮੇਂ ਜਿਹੜਾ ਪਾਣੀ ਆ ਕਾਫੀ ਤੇਜ਼ੀ ਦੇ ਨਾਲ ਜਿਹੜਾ ਉਹ ਵਗ ਰਿਹਾ ਵਾ, ਕਿਉਂਕਿ ਲਗਾਤਾਰ ਹੀ ਪਾਣੀ ਜਿਹੜਾ ਛੱਡਿਆ ਜਾ ਰਿਹਾ ਵਾ ਭਾਖੜਾ ਡੈਮ ਦੇ ਵਿੱਚੋਂ ਤਕਰੀਬਨ 43,000 ਕਿਊਸਿਕ ਦੇ ਲਾਗੇ ਛਾਗੇ, ਜਿਹਦੀ ਵਜ੍ਹਾ ਕਰਕੇ ਇਹ ਪਾਣੀ ਜਿਹੜਾ ਇਹਦੀ ਰਫ਼ਤਾਰ ਜਿਹੜੀ ਆ ਉਹ ਕਾਫੀ ਜ਼ਿਆਦਾ ਵਧੀ ਹੋਈ ਆ, ਤੇ ਜਿਹਦੀ ਵਜ੍ਹਾ ਕਰਕੇ ਜਿਹੜੇ ਬੰਨ੍ਹ ਨੇ ਜਿੱਥੋਂ ਕਮਜ਼ੋਰ ਨੇ ਬੰਨ੍ਹ, ਤੇ ਉੱਥੋਂ ਉਹਨਾਂ ਨੂੰ ਢਾਹ ਲੱਗ ਰਹੀ ਆ। ਤੇ ਜੇ ਗੱਲ ਕਰੀਏ ਕਿ ਪਾਣੀ ਦੀ ਮਾਤਰਾ ਦੀ, ਤਾਂ ਪਾਣੀ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਪਾਣੀ ਦਰਿਆ ਦੇ ਵਿੱਚ ਆਪਾਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਉਹ ਸਾਹਮਣੇ ਜਿਹੜੇ ਬੰਨ੍ਹ ਵੀ ਆ, ਐਡਵਾਂਸ ਬੰਨ੍ਹ ਆ, ਤੇ ਉਹਨਾਂ ਉੱਪਰ ਵੀ ਪਾਣੀ ਕਾਫੀ ਉੱਪਰ ਉੱਪਰ ਤੱਕ ਚੜ੍ਹਿਆ ਹੋਇਆ ਵਾ।
ਸੋ ਕਾਫੀ ਜਿਹੜਾ ਪਾਣੀ ਆ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਲਗਾਤਾਰ ਵਗ ਰਿਹਾ ਵਾ ਤੇ ਆਹ ਜਿਹੜੀਆਂ ਧੋਲੇ ਜਿਹੇ ਹੁੰਦੇ ਆ, ਇਹ ਤਕਰੀਬਨ ਤਕਰੀਬਨ ਬਹੁਤ ਜਿਹੜੇ ਉਹ ਨੰਗੇ ਹੀ ਹੁੰਦੇ ਆ ਤਕਰੀਬਨ, ਇਹਨਾਂ ਦੇ ਉੱਤੇ ਪਾਣੀ ਨਹੀਂ ਹੁੰਦਾ ਤੇ ਇਹ ਵੀ ਇਹਨਾਂ ਦੇ ਉੱਪਰ ਦੀ ਵੀ ਪਾਣੀ ਜਿਹੜਾ ਵਗ ਰਿਹਾ ਵਾ। ਫਿਰ ਵੀ ਹੱਲੇ ਵੀ ਪਾਣੀ ਜਿਹੜਾ ਬਹੁਤ ਜ਼ਿਆਦਾ ਤੇਜ਼ੀ ਨਾਲ ਵੀ ਵਗ ਰਿਹਾ ਤੇ ਸਾਰੇ ਦਾ ਸਾਰਾ ਦਰਿਆ ਜਿਹੜਾ ਇੱਕ ਕੰਢੇ ਤੋਂ ਦੂਜੇ ਕੰਢੇ ਤੱਕ ਪੂਰਾ ਜਿਹੜਾ ਉਹ ਤੁਸੀਂ ਦੇਖ ਸਕਦੇ ਆ ਵੀ ਪੂਰਾ ਫੁੱਲ ਬਟਾ ਫੁੱਲ ਭਰਿਆ ਜਾ ਰਿਹਾ। ਤੇ ਪਾਣੀ ਪਹਿਲਾਂ ਘਟਿਆ ਸੀ, ਹੁਣ ਫੇਰ ਦੁਬਾਰਾ ਜਿਹੜਾ ਤੇ ਕਾਫੀ ਤੇਜ਼ੀ ਨਾਲ ਪਾਣੀ ਜਿਹੜਾ ਉਹ ਚੱਲ ਰਿਹਾ, ਜਿਹਦੀ ਵਜ੍ਹਾ ਕਰਕੇ ਜਿਹੜੇ ਆਰਜੀ ਬੰਨ ਜਿੱਥੇ ਇੱਥੇ ਲੱਗੇ ਹੋਏ ਨੇ ਉਹਨਾਂ ਨੂੰ ਕਾਫੀ ਢਾਹ ਲੱਗ ਰਹੀ ਆ। ਐਡਵਾਂਸ ਬੰਨ ਹੱਲੇ ਬਚਾਅ ਆ, ਐਡਵਾਂਸ ਬੰਨਾਂ ਨੂੰ ਹੱਲੇ ਤੱਕ ਕੋਈ ਵੀ ਦਿੱਕਤ ਜਿਹੜੀ ਆ ਇੱਥੋਂ ਤੱਕ ਨਹੀਂ ਆਈ ਹਰੀਕੇ ਤੱਕ। ਉਸ ਤੋਂ ਅੱਗੇ ਤਾਂ ਕਾਫੀ ਨੁਕਸਾਨ ਹੋ ਰਿਹਾ ਕਿਉਂਕਿ ਬਿਆਸ ਤੇ ਸਤਲੁਜ ਦਰਿਆ ਦਾ ਪਾਣੀ ਇਕੱਠਾ ਹੁੰਦਾ ਤੇ ਇਕੱਠਾ ਹੋਣ ਕਰਕੇ ਉੱਥੇ ਫਿਰ ਪਾਣੀ ਜਿਹੜਾ ਵਾ ਕਾਫੀ ਜ਼ਿਆਦਾ ਵੱਧ ਜਾਂਦਾ ਵਾ ਹਰੀਕੇ, ਤੇ ਉੱਥੋਂ ਅੱਗੇ ਜਿਹੜਾ ਰਿਲੀਜ਼ ਕੀਤਾ ਜਾਂਦਾ ਪਾਣੀ, ਉਹਦੀ ਵਜ੍ਹਾ ਨਾਲ ਫਿਰ ਥੋੜ੍ਹਾ ਨੁਕਸਾਨ ਜਿਹੜਾ ਉਹ ਅਗਲੇ ਉਮੀਦ ਕਰਦੇ ਆ ਜਲਦੀ ਤੋਂ ਜਲਦੀ ਇਹ ਪਾਣੀ ਜਿਹੜਾ ਇਹਦਾ ਫਲੋ ਘਟੇ ਤੇ ਸਾਰਾ ਜਿਹੜਾ ਮਾਹੌਲ ਆ ਉਹ ਠੀਕ ਹੋਵੇ ਦੁਬਾਰਾ।
ਕੀ ਹਾਲਤ ਪਾਣੀ ਦੇ?
ਪਾਣੀ ਫੁੱਲ ਹੀ ਆ।
ਜ਼ਿਆਦਾ ਵਾ ਪਾਣੀ?
ਹਾਂਜੀ, ਬਹੁਤ ਜ਼ਿਆਦਾ ਪਾਣੀ ਉਹਦੇ ਪਾਸੇ।
ਵਾਹਿਗੁਰੂ। ਤੇ ਆਪਣੇ ਘਰਾਂ ਦੇ ਵਿੱਚ?
ਨਹੀਂ, ਘਰਾਂ 'ਚ ਚੜਦਾ ਪਿਆ ਪਾਣੀ, ਹੁਣ ਬਹੁਤ ਚੜਦਾ ਪਿਆ ਸਵੇਰ ਦਾ।
ਅੱਛਾ, ਤੇ ਕੀ ਅਪਡੇਟ ਦੱਸਣ ਡਏ ਆ ਤੁਸੀਂ ਦਰਿਆ ਏਰੀਏ 'ਚ ਰਹਿੰਦੇ, ਕੀ ਦੱਸਣ ਡਏ ਵੀ ਹੁਣ ਗਾਂਹ ਦੀ ਸਥਿਤੀ ਕੀ ਆ?
ਗਾਂਹ ਸਥਿਤੀ ਜਾਂਦੇ ਪਾਣੀ ਥੋੜਾ ਜਿਹਾ ਵਧਣਾ ਹੈ ਅੱਜ।
ਆਏ ਅੱਜ ਹੋਰ ਵਧਣਾ ਵਾ?
ਹਾਂਜੀ, ਹੋਰ ਵਧਣਾ।
ਵਾਹਿਗੁਰੂ।
ਹਾਂਜੀ, ਬਹੁਤ ਅਗਲੇ ਪਾਸੇ ਪਾਣੀ ਹੋ ਗਿਆ ਵਾ।
ਇਹਲਾ ਡਰ ਹੀ ਲੱਗਦਾ ਪਿਆ ਹਨਾ।
ਹਾਂਜੀ।
ਹਾਂਜੀ,
ਜਿੱਥੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸਾਡਾ ਪਿੰਡ ਘਰੋਂ ਆ ਜੀ।
ਅੱਛਾ।
ਅਸੀਂ ਤਾਂ ਗੁਰੂ ਕੇ ਤੋਂ ਆਏ ਨੇ, ਚਲੋ ਇਹਨੇ ਦਰ ਕਿੰਨਾ ਹੀ ਸੱਦਿਆ।
ਹਾਂਜੀ।
ਪਾਣੀ ਦੇ ਗਾਂਹ ਸਾਡਾ ਬੰਨ ਦੇ ਨਾਲ ਲੱਗਾ ਤੇ ਜਿੱਥੋਂ ਬੰਨ ਅੱਗੇ ਟੁੱਟਾ ਸੀ ਉੱਥੋਂ ਬੰਨ ਫੇਰ ਮਾੜਾ ਮਾੜਾ ਸੁਣਦਾ।
ਹਾਂਜੀ, ਫੇਰ ਮਾੜਾ ਡਰ ਹੀ ਲੱਗਾ ਹੋਇਆ ਵੀ ਕੁਝ ਵੀ ਹੋ ਸਕਦਾ ਕਿਸੇ ਵੇਲੇ।
ਹਾਂਜੀ, ਤੇ ਜਿਹੜੀ ਢਾਹ ਲੱਗੀ ਆ ਉਹ ਤਾਂ ਸਭਰਾਵਾਂ ਦੇ ਲਾਗੇ ਲੱਗੀ ਆ ਜੀ।
ਤੇ ਆਪਣੀਆਂ ਜਿਹੜੀਆਂ ਸੰਗਤਾਂ ਵਾ, ਭੈਣ ਭਰਾ ਵਾ, ਪਹੁੰਚ ਰਹੇ ਉਧਰਲੀ ਸਾਈਡ?
ਬੜੀ ਜੀ ਸੰਗਤ ਦਾ ਬਹੁਤ ਸੰਯੋਗ ਆ, ਸਭਰਾਵਾਂ ਦੇ ਬਹੁਤ ਸੰਗਤ, ਮਹਾਰਾਜ ਦੀ ਕਿਰਪਾ ਨਾਲ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਸ਼ ਤੇ ਸੰਤ ਬਾਬਾ ਅਵਤਾਰ ਸਿੰਘ ਮਹਾਂਪੁਰਸ਼ ਸੁਰ ਸਿੰਘ ਵਾਲੇ, ਉਹਨਾਂ ਦਾ ਬੜਾ ਮਹਾਰਾਜ ਦੀ ਕਿਰਪਾ ਉਪਰਾਲਾ ਮਹਾਰਾਜ।
ਅੱਛਾ। ਅੱਛਾ, ਵੀ ਬੰਨ ਬੰਨ ਰਿਹਾ। ਤੇ ਜਿਹੜੀ ਆਪਾਂ ਨੂੰ ਕੋਈ ਚਾਰੇ ਵਾਸਤੇ ਜਾਂ ਫੀਡ ਵਗੈਰਾ ਜਾਂ ਉਹ ਚੀਜ਼ਾਂ ਆ ਰਹੀਆਂ ਆਪਣੇ ਕੋਲ?
ਚਾਰੇ ਵਾਸਤੇ ਜੀ ਵੇਖੋ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਕੱਲ ਤੇ ਹੀ ਬਾਬਾ ਦਿਨਾਂ ਤੋਂ ਹੀ ਤੇ ਸਾਨੂੰ ਪਹਿਲਾਂ ਤੋਂ ਚਾਰਾ ਦੇ ਕੇ ਗਏ, ਚਾਰ ਦੇ ਕੇ ਗਏ ਆ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ।
ਤੇ ਕਈ ਵੀਰ ਭਰਾ ਬਹੁਤ ਸੇਵਾ ਕਰਨੀ ਚਾਹੁੰਦੇ ਹੁੰਦੇ ਆ ਵੀ ਉਹਨਾਂ ਦਾ ਦਿਲੀ ਸਾਂਝੀ ਹੈ, ਪਰ ਭੈਣ ਭਰਾਵਾਂ ਨਾਲ ਖਲੋਈਏ, ਕਿਸ ਟਾਈਪ ਦੀ ਸੇਵਾ ਕਰ ਸਕਦੇ ਹੋ?
ਸੇਵਾ ਜੀ ਵੇਖੋ, ਜਿਹੜੀ ਜਾਨੀ ਦਾ ਮੁਕਤਸਰ ਪਸ਼ੂਆਂ ਨੂੰ ਆ ਤੇ ਜਿਹੜਾ ਜਿਨ੍ਹਾਂ ਦੇ ਘਰ ਘੁੱਟਿਆ ਗਿਆ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਕੁਛ ਨਹੀਂ ਰਿਹਾ।
ਹਾਂਜੀ। ਆਹੋ, ਬਾਅਦ ਦੀਆਂ ਗੱਲਾਂ। ਹਾਂਜੀ।
ਤੇ ਜਿਹੜੀ ਗੱਲ ਹੈਗੀ ਹੁਣ ਮੁਸ਼ਕਲ ਇਹ ਆ ਵੀ ਚਲੋ ਟਿਕਾਣੇ ਪਸ਼ੂ ਰਹਿਣ, ਪਸ਼ੂਆਂ ਨੂੰ ਹਰਾ ਚਾਰਾ ਮਿਲੇ, ਦਾਣਾ ਦਾਣਾ ਮਿਲੇ ਤੇ ਇਹਦਾ ਪਸ਼ੂ ਤਾਂ ਥਾਂ ਨਾ ਹੋਵੇ।
ਹਾਂਜੀ।
ਅੱਗੇ ਪਸ਼ੂਆਂ ਦਾ ਪਿਛਲੇ 2023 'ਚ ਬਹੁਤ ਨੁਕਸਾਨ ਹੋਇਆ ਜੀ।
ਵਾਹਿਗੁਰੂ।
ਚੰਗੀਆਂ ਚੰਗੀਆਂ ਮਹੀਂ ਲੋਕਾਂ ਦੀਆਂ ਭੁਰ ਗਈਆਂ। ਤੇ ਵੇਖੋ ਜੀ, ਇਹਨਾਂ ਲੋਕਾਂ ਦਾ ਵਸੇਵਾ ਹੀ ਦਰਿਆ ਦੇ ਲੋਕਾਂ ਦਾ ਮਾਲ ਡੰਗਰ ਨੂੰ ਆ।
ਭੁਰ ਗਈਆਂ।
ਹੋਰ ਜਿਹੜੀ ਜ਼ਮੀਨ ਫਸਲ ਆ, ਉਹਦੇ ਕਰਮਾਂ ਵਾਲਾ ਆਇਆ ਤੇ ਰੋੜ ਕੇ ਲੈ ਗਿਆ, ਤੇ ਉਹ ਫੇਰ ਕਣਕ ਬੀਜਣ ਦੇ ਕਿਰਾਏ ਮਾਰਦੇ ਰਹਿ ਗਏ ਤੇ ਫੇਰ ਉਹਦੇ ਹਨਾ।
ਵਾਹਿਗੁਰੂ, ਸਹੀ ਗੱਲ ਹੈ। ਲੈ ਗਿਆ।
ਤੇ ਬਾਕੀ ਹੈਗੇ ਲੋਕ ਜੀ ਮਾਲਕ ਆ, ਜ਼ਮੀਨਾਂ ਦੇ ਮਾਲਕ ਆ।
ਵੇਖ ਲਓ। ਵਾਹਿਗੁਰੂ, ਮਾਲਕੀ ਜ਼ਮੀਨਾਂ ਵਾ। ਹਾਂ।
ਤੇ ਬਾਕੀ ਸਰਕਾਰਾਂ ਨੇ ਕੋਈ ਧੱਕਾ ਕੀਤਾ ਜਿਹੜਾ ਇੱਧਰੋਂ ਦਰਿਆ ਕੀਤਾ ਦਾ ਕੋਈ ਹੱਲ ਕਰਨਾ ਚਾਹੀਦਾ।
ਵੇਖ ਲਓ ਕਿੱਡੀ ਤਗੜੀ ਵੀਰ ਨੇ ਕਹੀ ਆ ਕਿ ਕਰਮਾਂ ਵਾਲਾ ਆਇਆ ਤੇ ਰੋੜ ਕੇ ਲੈ ਗਿਆ, ਫਿਰ ਵੀ ਮਾੜਾ ਸ਼ਬਦ ਨਹੀਂ ਬੋਲਿਆ, ਫਿਰ ਵੀ ਕੋਈ ਬਦਦੁਆ ਨਹੀਂ ਨਿਕਲੀ ਖਵਾਜੇ ਪੀਰ ਵਾਸਤੇ, ਫਿਰ ਵੀ ਇਹੋ ਕਿਹਾ ਵਾ ਕਿ ਕਰਮਾਂ ਵਾਲਾ ਆ ਗਿਆ, ਰੋੜ ਕੇ ਲੈ ਗਿਆ। ਇਹ ਆ ਸਾਡੇ ਪੰਜਾਬ ਦੇ ਜਾਇਆਂ ਦੇ ਜਿਗਰੇ, ਸਾਡੇ ਪੰਜਾਬ ਦੇ ਜਾਇਆਂ ਦੇ ਹੌਸਲੇ। ਵਾਹਿਗੁਰੂ।